ਹਾਂਜੀ, ਸਤਿ ਸ੍ਰੀ ਅਕਾਲ। ਵਨ ਬਾਏ ਵਨ ਜਿੱਦਾਂ ਅਲੱਗ-ਅਲੱਗ ਏਰੀਆ ਦੇ ਵਿੱਚ ਕੋਠੀਆਂ ਲੈ ਕੇ ਆਉਂਦੇ ਆ। ਅੱਜ ਅਸੀਂ ਪਹੁੰਚੇ ਹਾਂ ਛੱਜੂ ਮਾਜਰਾ ਕਲੌਨੀ। ਬਹੁਤ ਲੋਕਾਂ ਦੀ ਇੱਥੇ ਵੀ ਡਿਮਾਂਡ ਹੈ, ਕਿਉਂਕਿ ਨੀਜਰ ਰੋਡ ਤੋਂ ਨਾਲ ਹੀ ਚੰਡੀਗੜ੍ਹ ਹਾਈਵੇ ਹੈ। ਜੇ ਇੱਧਰ ਗੱਲ ਕਰੀਏ ਤਾਂ ਲਾਂਡਰਾਂ ਨਾਲ ਲਾਂਡਰਾਂ ਰੋਡ। ਤੇ ਅੱਜ ਅਸੀਂ 123 ਗੱਜ ਦੇ ਵਿੱਚ ਕੋਠੀ ਲੈ ਕੇ ਆਏ ਹਾਂ, ਜਿਹਦਾ ਏਰੀਆ ਬਹੁਤ ਹੀ ਸੁੰਦਰ। ਆਓ ਆਪਾਂ ਦਿਖਾਈਏ। ਸਭ ਦੀ ਇੱਛਾ ਹੁੰਦੀ ਹੈ ਵੀ ਗੱਡੀ ਸਾਡੀ ਅੰਦਰ ਆਂਦੀ ਹੋਵੇ। ਜਿਹੜੀ ਗੱਡੀ ਆ ਉਹ ਵਰਨਾ, ਉਹ ਪਹਿਲੇ ਹੀ ਪਰਿਵਾਰ ਦੀ ਖੜ੍ਹੀ ਹੈ, ਕਿਉਂਕਿ ਜਿਹੜੀ ਵਰਨਾ ਗੱਡੀ ਉਹ ਵੈਸੇ ਹੀ ਬਹੁਤ ਵੱਡੀ ਹੁੰਦੀ ਹੈ। ਤੇ ਇੱਧਰ ਗੱਲ ਕਰੀਏ ਬਾਈਕ ਵਗੈਰਾ ਖੜ੍ਹਾਉਣੀ ਹੈ ਤਾਂ ਬਹੁਤ ਸੋਹਣਾ ਏਰੀਆ, ਜਿਹੜੀ ਟਾਇਲ ਵਾਈਜ਼ ਬਹੁਤ ਘੈਂਟ ਲੱਗਿਆ ਹੋਇਆ ਵਾ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ ਤੇ ਐਂਟਰ ਹੁੰਦਿਆਂ ਸਾਰ ਹੀ ਇਹ ਹਾਲ ਆ ਗਿਆ ਐਲ ਟਾਈਪ। ਤੇ ਉੱਪਰ ਜੇ ਗੱਲ ਕਰੀਏ ਆਪਾਂ ਬਈ, ਉਹ ਬਹੁਤ ਸੋਹਣਾ ਜਿਹੜੀ ਡਾਊਨ ਸੀਲਿੰਗ ਹੋਈ ਵੀ ਹੈ ਤੇ LED ਦਾ ਬਹੁਤ ਸੋਹਣਾ ਕੰਮ ਹੋਇਆ ਵਾ। ਤੇ ਇੱਧਰ ਦੋ ਰੂਮ ਆ ਗਏ ਖੁੱਲ੍ਹੇ ਡੁੱਲੇ ਤੇ ਇੱਧਰ ਕਿਚਨ ਆ ਗਿਆ। ਜੇ ਰਸੋਈ ਦੀ ਗੱਲ ਕਰੀਏ ਤਾਂ ਰਸੋਈ ਵੀ ਬਹੁਤ ਵਧੀਆ, ਇਹਦਾ ਜਿਹੜਾ ਲੋਕੇਸ਼ਨ ਹੈਗੀ ਹੈ। ਤੇ ਇੱਧਰ ਜੇ ਰੂਮ ਦੀ ਗੱਲ ਕਰੀਏ ਤਾਂ ਰੂਮ ਵੀ ਇਕੱਲੇ ਇਕੱਲੇ ਰੂਮ ਦੇ ਵਿੱਚ LED ਲੱਗਣ ਵਾਸਤੇ। ਕੱਪ ਬੋਰਡਾਂ ਦੀ ਗੱਲ ਕਰੀਏ ਤਾਂ ਕੱਪ ਬੋਰਡ ਜਿਹੜੇ ਬਿਲਕੁਲ ਨਿਊ ਹੈ, ਸਾਰੇ ਲੱਗੇ ਹੋਏ ਆ। ਬਹੁਤ ਸੋਹਣਾ ਜਿਹੜਾ ਨਵਾਂ ਕੰਮ ਹੋਇਆ। ਉੱਪਰ ਡਾਊਨ ਸੀਲਿੰਗ ਤਾਂ ਹਰ ਇੱਕ ਰੂਮ ਦੇ ਵਿੱਚ ਹੋਈ ਹੋਈ ਹੈ। ਤੇ ਵਾਸ਼ਰੂਮ ਦੀ ਗੱਲ ਕਰੀਏ ਵੀ ਹਲੇ ਕੰਮ ਬਿਲਕੁਲ ਨਿਊ ਹੈ ਸਾਰਾ। ਆ ਜਾਓ ਆਪਾਂ ਦੂਜੇ ਰੂਮ 'ਚ ਚੱਲੀਏ। ਜਿੱਦਾਂ ਹਾਲ ਵਗੈਰਾ ਵੀ ਹੈ, ਹਰ ਇੱਕ ਦੀ ਇੱਛਾ ਹੁੰਦੀ ਹੈ ਯਾਰ, ਆਹ ਜਿਹੜਾ ਡਰਾਇੰਗ ਰੂਮ ਹੈ ਬਹੁਤ ਖੁੱਲ੍ਹਾ ਡੁੱਲਾ ਹੋਵੇ। ਇਹਨਾਂ ਨੇ ਵਾਸ਼ਰੂਮ ਉਹ ਵੀ ਦਿੱਤਾ ਇੱਕ, ਜਿਹੜਾ ਮਤਲਬ ਕਿ ਚਾਹੇ ਕੋਈ ਕਿਚਨ ਕੰਮ ਕਰਦਾ ਹੋਵੇ, ਚਾਹੇ ਡਰਾਇੰਗ ਰੂਮ 'ਚ ਹੋਵੇ, ਉਹ ਹਰ ਇੱਕ ਨੂੰ ਉਹ ਕਰਦਾ। ਤੇ ਇੱਧਰ ਆਹ ਵੀ ਰੂਮ ਆ ਗਿਆ, ਬਹੁਤ ਵਧੀਆ ਕੰਮ ਸਾਰਾ ਸੇਮ ਹੀ ਹੋਇਆ, ਕੱਪ ਬੋਰਡ, LED ਦੇ ਪੈਨਲ ਤੇ ਉੱਪਰ। ਤੇ ਜੇ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਤਾਂ ਜਿਹੜਾ ਵਾਸ਼ਿੰਗ ਏਰੀਆ ਉਹ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਾਰਾ ਇੱਕ ਵਾਰੀ ਦਿਖਾ ਦੇਵੇ। ਵਾਸ਼ਿੰਗ ਏਰੀਆ ਦੇ ਵਿੱਚ ਵੀ ਉੱਪਰ ਸਾਰਾ ਬਹੁਤ ਸੋਹਣਾ ਕੰਮ ਹੋਇਆ ਹੋਇਆ। ਇੱਧਰ ਵੀ ਥੋੜ੍ਹਾ ਕੈਮਰਾ ਵੱਜ ਜੇ ਵੀ ਵਾਸ਼ਿੰਗ ਏਰੀਆ ਬਹੁਤ ਵੱਡਾ ਵਾ, ਜਿੱਦਾਂ ਮਰਜ਼ੀ ਕੱਪੜੇ ਧੋਈਏ। ਤੇ ਇੱਧਰੋਂ ਵੀ ਪਿੱਛੋਂ ਸਾਰਾ ਸਿਕਿਉਰ ਕਰਤਾ ਇਹਨਾਂ ਨੇ ਏਰੀਆ, ਸਾਰਾ ਉੱਪਰ ਤੱਕ ਕਵਰ ਕਰਤਾ। ਤੇ ਜੇ ਅਗਰ ਆਪਾਂ ਉੱਪਰ ਦੀ ਗੱਲ ਕਰਦੇ ਹਾਂ, ਜਿੱਦਾਂ ਮੌਮਟੀ ਆ, ਉਹ ਬਹੁਤ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਵੀ ਜਿੱਦਾਂ ਮਰਜ਼ੀ ਉੱਥੇ ਸਟੋਰ ਬਣਾ ਲਓ। ਇੱਕ ਰੂਮ ਜਿੱਡੀ ਜਿਹੜੀ ਮੌਮਟੀ ਬਣੀ ਹੋਈ ਹੈ। ਤੇ ਸਾਰਿਆਂ ਨੂੰ ਤੁਸੀਂ ਦੇਖ ਲਿਆ ਜਿਹੜਾ ਏਰੀਆ ਵਾਈਜ਼ ਕਿੰਨਾ ਖੁੱਲ੍ਹਾ ਡੁੱਲਾ ਵੀ ਇਹ ਕੋਠੀ ਦੇ ਛੱਜੂ ਮਾਜਰਾ ਦੇ ਵਿੱਚ ਕਿਸੇ ਨੇ ਮਾਲਕ ਬਣਨਾ ਹੋਵੇ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਸਤਿ ਸ੍ਰੀ ਅਕਾਲ।